ਫਿਊ ਡੇਜ਼ ਬੈਕ ਪੰਜ ਅੱਠ ਦੋ ਹਜ਼ਾਰ ਪੱਚੀ ਨੂੰ ਸਾਨੂੰ ਇੱਕ ਦਰਖਾਸਤ ਮਿਲੀ ਸੀ, ਜਿਹਦੇ ਵਿੱਚ ਕਿ ਅਸੀਂ ਤੁਰੰਤ F I R register register ਕੀਤੀ ਇੱਕ ਸੌ ਬੱਤੀ ਬਟਾ ਦੋ ਹਜ਼ਾਰ ਪੱਚੀ, ਜਿਹਦੇ ਵਿੱਚ ਕਿ ਥੈਫਟ ਦੇ ਇਨਸੀਡੈਂਟਸ ਜਿਹੜੇ ਸੀਗੇ ਉਹ ਰਿਪੋਰਟ ਹੋਏ ਸੀਗੇ ਕੋਰਟ ਕੰਪਲੈਕਸ ਦੇ ਏਰੀਆ ਦੇ ਵਿੱਚ, ਜਿਹਦੇ ਵਿੱਚ ਕਿ ਏਸੀਜ਼ ਦੀ ਜਿਵੇਂ copper wiring and copper pipes ਹੁੰਦੇ ਹੈਗੇ ਆ, ਉਹ ਚੋਰੀ ਅਹ, ਕਰਨ ਦੀ ਇਨਸੀਡੈਂਟ ਸਾਹਮਣੇ ਆਏ ਸੀ ਐਂਡ ਰਿਪੀਟਡ ਇਨਸੀਡੈਂਟ ਸੀ, ਜਿਹਦੇ ਕਰਕੇ ਅਹ, ਅਸੀਂ ਇਹਦੇ ਤੇ ਟਰੈਪ ਇਨੀਸ਼ੀਏਟ ਕੀਤਾ ਸੀਗਾ ਤਾਂ ਕਿ ਇਸ ਬੰਦੇ ਨੂੰ, ਜਿਹੜਾ ਥੈਫਟ ਹੈ ਜਿਹਨੇ ਕੀਤੀ ਹੈ, ਥੀਫ ਅਕਿਊਜ਼ਡ ਹੈ, ਉਹਨੂੰ ਅਸੀਂ ਅਰੈਸਟ ਕਰ ਸਕੀਏ। ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ under the guidance of Honourable C P Amritsar ਅਸੀਂ ਇਹਦੇ ਵਿੱਚ ਸਕਸੈਸਫੁਲ ਹੋਏ ਹੈਗੇ ਹਾਂ ਤੇ ਅਸੀਂ ਅਕਿਊਜ਼ਡ ਕੁਲਦੀਪ ਕੁਮਾਰ ਨੂੰ ਅਰੈਸਟ ਕੀਤਾ। ਇਹਦੇ ਵਿੱਚ ਇਹਦੇ ਥਰੂ ਸਾਨੂੰ ਫਰਦਰ ਪਤਾ ਲੱਗਾ ਕਿ ਇਹਨੇ ਤਿੰਨ ਕਬਾੜੀਆਂ ਨੂੰ ਹੋਰ ਅ, ਆਪਣਾ ਇਹ ਸਮਾਨ ਕਾਪਰ ਦਾ ਵੇਚਿਆ ਸੀ, ਤੇ ਜਿਨ੍ਹਾਂ ਦਾ ਨਾਮ ਹੈ ਜਤਿਨ, ਗੋਪਾਲ ਮੰਡੀ ਤੋਂ ਹੈ ਇਹ ਕਬਾੜੀਆ, ਗੁਰਪ੍ਰੀਤ ਸਿੰਘ ਗੋਲੂ ਕੋਟ ਖਾਲਸਾ ਦਾ ਤੇ ਸੁਖਵਿੰਦਰ ਸਿੰਘ ਕੋਟ ਖਾਲਸਾ ਦਾ। ਇਹਨਾਂ ਤੇ ਅਸੀਂ ਅਰੈਸਟ ਇਫੈਕਟ ਕੀਤੀ ਹੈ। ਇਹਨਾਂ ਤੋਂ ਟੋਟਲ ਕੰਬਾਈਨਡ ਹਲੇ ਤੱਕ ਸਾਨੂੰ ਦਸ ਕੇਜੀ ਆਫ ਕਾਪਰ ਦਾ ਜਿਹੜਾ ਮਟੀਰੀਅਲ ਹੈ ਉਹ ਅਸੀਂ ਰਿਕਵਰ ਕਰ ਚੁੱਕੇ ਹਾਂ। ਤੇ ਇਹ ਅਸੀਂ ਦੱਸਣਾ ਚਾਹਾਂਗਾ ਕਿ ਇਹ ਇਹਦੇ ਵਿੱਚ ਅਸੀਂ ਸਕਸੈਸਫੁਲ ਹੋਏ ਹਾਂ ਤੇ ਵੀ ਆਰ ਡਿਊਟੀ ਬਾਉਂਡ ਕਿ ਅਸੀਂ ਐਦਾਂ ਦੇ ਥੈਫਟਸ ਐਂਡ ਐਦਾਂ ਦੇ ਕੋਈ ਵੀ ਅਨਫੋਰਸੀਨ ਇਵੈਂਟਸ ਨੂੰ ਪ੍ਰੀਵੈਂਟ ਕਰਾਂਗੇ ਜੀ। Thank you.